Ludhiana ਦੇ ਵਾਰਡ ਨੰਬਰ ਛਿਆਸੀ ਸ਼ਿਵਪੁਰੀ ਵਿਖੇ ਭਾਜਪਾ ਆਗੂ ਨਿਖਿਲ ਛਾਬੜਾ ਦੀ ਅਗਵਾਈ ਹੇਠ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਭਾਜਪਾ ਜਨਰਲ ਸਕੱਤਰ ਪਰਮਿੰਦਰ ਬਰਾੜ ਨੇ ਸ਼ਿਰਕਤ ਕਰ ਸੈਂਕੜਿਆਂ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਕੀਤਾ। ਮੀਡੀਆ ਨਾਲ ਗੱਲਬਾਤ ਕਰਦਿਆਂ ਪਰਮਿੰਦਰ ਬਰਾੜ ਨੇ ਦੱਸਿਆ, ਦਿਨੋਂ ਦਿਨ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਹੈ, ਜਦੋਂ ਅਲੱਗ-ਅਲੱਗ ਰਵਾਇਤੀ ਪਾਰਟੀ ਦੇ ਲੋਕ ਪਾਰਟੀਆਂ ਦਾ ਪੱਲਾ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਲ ਹੋ ਰਹੇ ਨੇ।
ਅੱਜ ਲੁਧਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਨਵਾਂ ਬਲ ਮਿਲਿਆ। ਨੌਜਵਾਨ ਯੁਵਾ ਸ਼ਕਤੀ ਦੇ ਚੰਗੇ ਚਿਹਰੇ ਆਮ ਆਦਮੀ ਚੋਂ ਕਾਂਗਰਸ ਛੱਡ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਵਿੱਚ ਜੁੜੇ ਹੈ। ਸੋ ਤੁਸੀਂ ਕੱਲ ਵੀ ਦੇਖਿਆ ਹੋਣਾ, ਕੱਲ ਵੀ ਵੱਡੀ ਸੰਖਿਆ ਦੇ ਵਿੱਚ ਜਾਖੜ ਸਾਹਿਬ ਆਏ ਸੀ, ਧੀਮਾਨ ਸਾਹਿਬ ਸੀ ਇੱਥੇ, ਸਾਡੇ ਪ੍ਰਧਾਨ ਜੀ ਹੌਬੀ ਧਾਲੀਵਾਲ ਜੀ, ਕੱਲ ਵੀ ਵੱਡੀ ਸੰਖਿਆ ਦੇ ਵਿੱਚ ਜੁਆਇਨਿੰਗ ਹੋਈ ਸੀ। ਸੋ ਕੋਈ ਦਿਨ ਇਹੋ ਜਿਹਾ ਨਹੀਂ ਜਿਸ ਦਿਨ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਵਿੱਚ ਕਿਸੇ ਨਾ ਕਿਸੇ ਲੈਵਲ ਦੇ ਉੱਤੇ ਜੁਆਇਨਿੰਗ ਨਾ ਹੋ ਰਹੀ ਹੋਵੇ। ਸੋ ਪੰਜਾਬ ਦੇ ਲੋਕਾਂ ਦਾ ਅੱਜ ਜੇ ਵਿਸ਼ਵਾਸ ਹੈ ਤੇ ਉਹ ਸਿਰਫ ਨਰਿੰਦਰ ਮੋਦੀ ਦੀ ਨੀਤੀਆਂ ਤੇ, ਭਾਜਪਾ ਦੀ ਨੀਤੀਆਂ ਤੇ ਕਿ ਪੰਜਾਬ ਨੂੰ ਕੋਈ ਗੈਂਗਸਟਰਵਾਦ ਤੋਂ ਖਤਮ ਕਰ ਸਕਦਾ ਤੇ ਅੱਜ ਲੋਕਾਂ ਦੀ ਜ਼ੁਬਾਨ ਤੇ ਹੈ ਯੋਗੀ ਆਦਿੱਤਿਆਨਾਥ ਕਰ ਸਕਦਾ। ਪੰਜਾਬ 'ਚੋਂ ਕੋਈ ਨਸ਼ਾ ਖਤਮ ਕਰ ਸਕਦਾ ਤੇ ਲੋਕਾਂ ਦੇ ਅਮਿਤ ਸ਼ਾਹ ਜੀ ਕਰ ਸਕਦੇ ਹੈ। ਪੰਜਾਬ ਨੂੰ ਕੋਈ ਰੋਜ਼ਗਾਰ ਦੇ ਸਕਦਾ, ਨਵੀਂ ਇੰਡਸਟਰੀ ਦੇ ਸਕਦਾ, ਦੁਬਾਰਾ ਨਵਾਂ ਪੰਜਾਬ ਨੂੰ ਉਸੇ ਲੀਹਾਂ ਤੇ ਲਿਆ ਸਕਦਾ ਤੇ ਨਰਿੰਦਰ ਮੋਦੀ ਜੀ ਲਿਆ ਸਕਦੇ ਆ। ਸੋ ਇਸੇ ਤਰ੍ਹਾਂ ਹੀ ਤੁਸੀਂ ਦੇਖੋਗੇ ਆਉਂਦੇ ਦਿਨਾਂ 'ਚ ਵੀ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਰੋਜ਼ ਵੱਡਾ ਹੁੰਦਾ ਜਾਊਗਾ। ਲੋਕ ਅੱਕ ਚੁੱਕੇ ਆ ਜਿਹੜੀ ਸੂਬੇ ਦੀ ਇੱਕ ਹੰਕਾਰੀ ਸਰਕਾਰ ਹੈ, ਜਿਹਦੇ 'ਚ ਲੋਕਾਂ ਨੂੰ ਆਪਣੇ ਵਿਊਜ਼ ਰੱਖਣ ਦਾ ਵੀ ਅਧਿਕਾਰ ਹੈ ਨਹੀਂ। ਇਹ ਅਧਿਕਾਰ ਕੋਈ ਸੂਬੇ ਦੀ ਸਰਕਾਰ ਨੇ ਨਹੀਂ ਸਾਨੂੰ ਦਿੱਤਾ, ਸਾਨੂੰ ਦੇਸ਼ ਦੇ ਸੰਵਿਧਾਨ ਨੇ ਅਧਿਕਾਰ ਦਿੱਤਾ। ਉਹ ਸੰਵਿਧਾਨ ਦੇ ਆਰਟੀਕਲ ਉੱਨੀ ਇੱਕ ਦੇ ਵਿੱਚ ਅਧਿਕਾਰ ਆਪਣੇ ਹਰੇਕ ਹਿੰਦੁਸਤਾਨੀ ਕੋਲੇ ਹੈ ਕਿ ਆਪਾਂ ਆਪਣੀ ਗੱਲ ਰੱਖ ਸਕਦੇ ਹਾਂ। ਅੱਜ ਹਰੇਕ ਬੰਦੇ ਦੀ ਗੱਲ ਦਬਾਈ ਜਾ ਰਹੀ, ਹਰੇਕ ਮੀਡੀਆ ਅਦਾਰੇ ਦੀ ਗੱਲ ਦਬਾਈ ਜਾ ਰਹੀ, ਹਰੇਕ ਪੋਲੀਟੀਕਲ ਆਦਮੀ ਦੀ ਗੱਲ ਦਬਾਈ ਜਾ ਰਹੀ, ਕਿਸਾਨ ਜਥੇਬੰਦੀਆਂ ਦੇ ਲੀਡਰਾਂ ਦੀ ਗੱਲ ਦਬਾਈ ਜਾ ਰਹੀ। ਮੈਂ ਭਗਵੰਤ ਮਾਨ ਸਾਹਿਬ ਨੂੰ ਆਨਾ, ਮਾਨ ਸਾਹਿਬ ਇੰਨਾ ਦਬਾਇਓ ਨਾ, ਜਿਹੜਾ ਇਹਦੇ ਚੋਂ ਵਲਵਲਾ ਨਿਕਲਣਾ ਮੁੜ ਕੇ ਲੱਭਿਆ ਲੱਭਣਾ ਨਹੀਂ ਤੁਸੀਂ ਵੀ ਕੋਈ ਭਗਵੰਤ ਮਾਨ ਵੀ ਹੁੰਦਾ ਸੀ।
ਅੱਜ ਤੁਸੀਂ ਇੱਕ ਤਾਂ ਪਹਿਲਾਂ ਮੈਂ ਗੱਲ ਕਹਿਣਾ ਚਾਹੂੰਗਾ ਜੀ, ਇਹ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ। ਐਡੀ ਬਰਸਾਤ ਐਡੀ ਬਰਸਾਤ ਹੋਣ ਦੇ ਕਾਰਨ ਵੀ, ਐਡਾ ਮੀਂਹ, ਐਡਾ ਮੌਸਮ ਖਰਾਬ ਹੋਣ ਦੇ ਕਾਰਨ ਵੀ, ਪਰ ਸਾਰੇ ਮੇਰੇ ਭਰਾਵਾਂ ਨੇ ਵੱਧ ਚੜ੍ਹ ਕੇ ਮੈਨੂੰ ਸਹਿਯੋਗ ਦਿੱਤਾ। ਇੱਕ ਵੱਡੀ ਗਿਣਤੀ ਦੇ ਵਿੱਚ ਅੱਜ ਯੂਥ ਨੇ ਭਾਜਪਾ ਦਾ ਹੱਥ ਫੜਿਆ ਔਰ ਪਰਮਿੰਦਰ ਬਰਾੜ ਜੀ ਨੂੰ ਇੱਕ ਆਸ਼ਵਾਸਨ ਦਿਲਵਾਇਆ ਕਿ ਹਰ ਇਲੈਕਸ਼ਨ ਦੇ ਵਿੱਚ ਇਹ ਵੱਧ ਚੜ੍ਹ ਕੇ ਸਾਥ ਦੇਣਗੇ, ਕਿਉਂਕਿ ਤੁਸੀਂ ਅੱਜ ਤੱਕ ਸਾਰੀ ਪਾਰਟੀਆਂ ਅਸੀਂ ਹੰਢਾ ਲਈਆਂ ਨੇ, ਅਸੀਂ ਦੇਖ ਲਈਆਂ ਨੇ। ਅਸੀਂ ਪਹਿਲਾਂ ਅਕਾਲੀ ਦਲ ਹੰਢਾਇਆ, ਅਸੀਂ ਕਾਂਗਰਸ ਹੰਢਾਇਆ ਤੇ ਹੁਣ ਆਮ ਆਦਮੀ ਪਾਰਟੀ, ਨਵੀਂ ਆਈ ਪਾਰਟੀ ਨੂੰ ਅਸੀਂ ਦੇਖਿਆ। ਤੇ ਤੁਸੀਂ ਪਾਰਟੀ ਦੇ ਆਏ ਦੇਖਿਆ ਇਹਨਾਂ ਦੇ ਝੂਠੇ ਵਾਅਦੇ ਜਿਹੜੇ ਇਹਨਾਂ ਨੇ ਕੀਤੇ ਸਾਰਿਆਂ ਨਾਲ ਕਿ ਹਰ ਇੱਕ ਨੂੰ ਹਜ਼ਾਰ ਰੁਪਏ ਅਕਾਊਂਟਾਂ 'ਚ ਪਾਉਣਗੇ, ਔਰਤਾਂ ਦੇ ਵਿੱਚ ਖਾਤਿਆਂ ਦੇ ਵਿੱਚ, ਹਰ ਇੱਕ ਨੂੰ ਵੱਡੇ ਵੱਡੇ ਵਾਅਦੇ ਕੀਤੇ, ਜੋ ਇਹ ਕਿੱਥੇ ਤੁਹਾਨੂੰ ਅਸਫਲ ਹੁੰਦੀ ਨਜ਼ਰ ਆ ਰਹੀ ਹੈ। ਇਹਨਾਂ ਦੇ ਹੁੰਦੇ ਆਂਦੇ ਹੀ ਗੈਂਗਸਟਰਵਾਦ ਨੂੰ ਕਿੰਨਾ ਬੜਾਵਾ ਮਿਲ ਗਿਆ। ਹੁਣ ਆਪਣਾ ਯੂਥ ਕੋਈ ਗੈਂਗਸਟਰਵਾਦ ਥੋੜੀ ਵਧੂਗਾ। ਹੁਣ ਯੂਥ ਨੇ ਆਪਣੇ ਸ਼ਹਿਰ ਨੂੰ, ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਣਾ ਤੇ ਡਿਊਟੀ ਯੂਥ ਦੀ ਹੀ ਹੈ। ਤੇ ਹੁਣ ਯੂਥ ਨੂੰ ਇਸੇ ਗੱਲ 'ਚ ਸਾਬਤ ਹੋ ਗਈ ਹੋਈ ਹੈ ਗੱਲ, ਉਹਨਾਂ ਨੂੰ ਸਾਰਿਆਂ ਨੂੰ ਸਮਝ ਆ ਚੁੱਕੀ ਹੋਈ ਹੈ ਕਿ ਕਿਹੜੀ ਪਾਰਟੀ ਸਹੀ ਹੈ ਉਹਨਾਂ ਲਈ ਤੇ ਕਿਹੜੀ ਪਾਰਟੀ ਨਹੀਂ। ਤੇ ਹੁਣ ਇਸ ਅੱਜ ਵੱਡੀ ਗਿਣਤੀ 'ਚ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੰਦਿਆਂ ਨੇ ਭਾਜਪਾ ਦਾ ਹੱਥ ਫੜਿਆ ਹੈ ਤੇ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਹੈ ਕਿ ਪਾਰਟੀ ਦਾ ਵੱਧ ਚੜ੍ਹ ਕੇ ਸਾਥ ਦਿੱਤਾ ਜਾਏਗਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।